ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਕਿਰਨ, ਮੇਰੇ ਚੈਨਲ Safar-e-Zindagi ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹਾਂ। ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ ਜੀਵਨ ਦੀ ਅਸਲ ਦੌਲਤ ਕੀ ਹੁੰਦੀ ਹੈ? ਮੈਂ ਤੁਹਾਨੂੰ ਦੱਸਦੀ ਹਾਂ। ਜੀਵਨ ਦੀ ਸਭ ਤੋਂ ਵੱਡੀ ਦੌਲਤ ਨਾ ਤਾਂ ਸੋਨਾ ਹੈ, ਨਾ ਚਾਂਦੀ ਹੈ ਤੇ ਨਾ ਹੀ ਕੋਈ ਭੌਤਿਕ ਚੀਜ਼। ਇਹ ਤਾਂ ਉਹ ਲਹਿਜੇ ਹਨ ਜਿਨ੍ਹਾਂ ਨੂੰ ਅਸੀਂ ਪਿਆਰ, ਭਰੋਸੇ ਤੇ ਸੱਚੇ ਦਿਲੋਂ ਸੱਚੇ ਰਿਸ਼ਤਿਆਂ ਵਿੱਚ ਬਿਤਾਉਂਦੇ ਹਾਂ। ਆਓ ਜੀਵਨ ਦੇ ਇਸ ਸੁਹਾਣੇ ਸਫ਼ਰ ਨੂੰ ਇਕੱਠੇ ਹੋ ਕੇ ਇਸ ਅਨਮੋਲ ਦੌਲਤ ਦੀ ਕਦਰ ਕਰੀਏ। ਅੱਜ ਦੀ ਕਹਾਣੀ ਦਾ ਵਿਸ਼ਾ ਹੈ ਦੋਸਤ ਦੀ ਮਹੱਤਤਾ। ਦੋਸਤੋ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਦੋ ਦੋਸਤ ਰਹਿੰਦੇ ਸਨ, ਰਵੀ ਤੇ ਅਮਨ। ਦੋਵੇਂ ਹੀ ਬਚਪਨ ਵਿੱਚ ਇੱਕ ਦੂਜੇ ਦੇ ਬਹੁਤ ਵਿਸ਼ਵਾਸੀ ਸਾਥੀ ਸਨ। ਉਹ ਹਰ ਖੁਸ਼ੀ ਤੇ ਹਰ ਦੁੱਖ ਇੱਕ ਦੂਜੇ ਨਾਲ ਸਾਂਝਾ ਕਰਦੇ ਸਨ। ਪਰ ਜੀਵਨ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਇੱਕ ਦਿਨ ਰਵੀ ਨੂੰ ਸ਼ਹਿਰ ਵਿੱਚ ਨੌਕਰੀ ਮਿਲੀ, ਜਿਸ ਕਾਰਨ ਉਹ ਪਿੰਡ ਛੱਡ ਕੇ ਚਲਾ ਗਿਆ। ਸ਼ੁਰੂ ਵਿੱਚ ਦੋਵਾਂ ਦੋਸਤਾਂ ਵਿੱਚ ਬਹੁਤ ਹੀ ਚੰਗੇ ਸੰਪਰਕ ਸਨ, ਪਰ ਵੇਲੇ ਦੇ ਸਾਥ ਨਾਲ ਰਵੀ ਸ਼ਹਿਰੀ ਜੀਵਨ ਵਿੱਚ ਵਿਅਸਤ ਹੋ ਗਿਆ ਤੇ ਹੌਲੀ-ਹੌਲੀ ਦੋਵਾਂ ਦੇ ਵਿਚਕਾਰ ਸੰਪਰਕ ਬਹੁਤ ਹੀ ਜ਼ਿਆਦਾ ਘੱਟ ਗਿਆ। ਅਮਨ ਆਪਣੇ ਪਿੰਡ ਵਿੱਚ ਰਹਿ ਗਿਆ, ਪਰ ਉਸ ਨੂੰ ਆਪਣੇ ਦੋਸਤ ਦੀ ਯਾਦ ਹਮੇਸ਼ਾ ਆਉਂਦੀ ਰਹੀ। ਕਈ ਸਾਲ ਬਾਅਦ ਰਵੀ ਆਪਣੇ ਪਿੰਡ ਵਾਪਸ ਆਇਆ, ਪਰ ਹੁਣ ਉਹ ਪੁਰਾਣਾ ਰਵੀ ਨਹੀਂ ਸੀ। ਸ਼ਹਿਰ ਦੀ ਚਮਕ-ਧਮਕ ਨੇ ਉਸ ਨੂੰ ਬਦਲ ਦਿੱਤਾ। ਉਹ ਆਪਣੇ ਪੁਰਾਣੇ ਦੋਸਤਾਂ ਨੂੰ ਮਿਲਣ ਦੀ ਬਜਾਏ ਵਧੀਆ ਲੋਕਾਂ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰਨ ਲੱਗਾ। ਅਮਨ ਨੇ ਜਦ ਉਸ ਨੂੰ ਵੇਖਿਆ ਤਾਂ ਉਹ ਉਸ ਨੂੰ ਮਿਲਣ ਗਿਆ, ਪਰ ਰਵੀ ਨੇ ਠੰਡਾ ਵਤੀਰਾ ਦਿਖਾਇਆ, ਜਿਸ ਕਾਰਨ ਅਮਨ ਬਹੁਤ ਹੀ ਜ਼ਿਆਦਾ ਦੁਖੀ ਹੋਇਆ। ਕੁਝ ਮਹੀਨਿਆਂ ਬਾਅਦ ਰਵੀ ਦੇ ਵਿਹਾਰ ਕਾਰਨ ਲੋਕਾਂ ਨੇ ਉਸ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਉਹ ਆਪਣੇ ਆਪ ਨੂੰ ਬਹੁਤ ਹੀ ਇਕੱਲਾ ਜਿਹਾ ਮਹਿਸੂਸ ਕਰਨ ਲੱਗਾ। ਇੱਕ ਸ਼ਾਮ ਜਦੋਂ ਉਹ ਪਿੰਡ ਦੇ ਪੁਰਾਣੇ ਰਾਹਾਂ 'ਤੇ ਤੁਰ ਰਿਹਾ ਸੀ, ਉਹਨਾਂ ਯਾਦਾਂ ਨੇ ਉਸ ਦੇ ਦਿਲ ਨੂੰ ਛੂਹ ਲਿਆ ਜਦ ਉਹ ਤੇ ਅਮਨ ਇੱਥੇ ਖੇਡਦੇ ਸਨ। ਉਸ ਦੇ ਦਿਲ ਵਿੱਚ ਪਛਤਾਵਾ ਉਤਪੰਨ ਹੋਇਆ। ਦੂਜੇ ਹੀ ਦਿਨ ਰਵੀ ਨੇ ਹਿੰਮਤ ਜੁਟਾ ਕੇ ਅਮਨ ਦੇ ਘਰ ਦਾ ਰੁਖ ਕੀਤਾ। ਦਰਵਾਜ਼ਾ ਖੁੱਲ੍ਹਿਆ ਤੇ ਅਮਨ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਦੋਸਤੀ ਕਦੇ ਪੁਰਾਣੀ ਨਹੀਂ ਹੁੰਦੀ, ਬਸ ਕਦੇ-ਕਦੇ ਉਸ ਨੂੰ ਯਾਦ ਦਿਲਾਉਣੀ ਪੈਂਦੀ ਹੈ।" ਇਹ ਸੁਣ ਕੇ ਰਵੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਅਮਨ ਨੂੰ ਗਲੇ ਲਾਇਆ ਤੇ ਕਿਹਾ, "ਮੈਨੂੰ ਮਾਫ਼ ਕਰ ਦੇ ਦੋਸਤ, ਮੈਂ ਸਮਝ ਗਿਆ ਹਾਂ ਕਿ ਦੌਲਤ ਤੇ ਸੋਹਣਾ ਹੋਣਾ ਸਿਰਫ਼ ਦਿਖਾਵਾ ਹੁੰਦੇ ਹਨ, ਪਰ ਅਸਲ ਖੁਸ਼ੀ ਦੋਸਤੀ ਤੇ ਪਿਆਰ ਵਿੱਚ ਹੁੰਦੀ ਹੈ।"
ਇਸ ਕਹਾਣੀ ਤੋਂ ਸਾਨੂੰ ਸਿੱਖ ਮਿਲਦੀ ਹੈ ਕਿ ਜੀਵਨ ਵਿੱਚ ਦੋਸਤੀ ਸਭ ਤੋਂ ਵੱਡਾ ਖਜ਼ਾਨਾ ਹੁੰਦੀ ਹੈ। ਪੈਸਾ ਤੇ ਸ਼ੋਹਰਤ ਆਉਂਦੇ ਜਾਂਦੇ ਰਹਿੰਦੇ ਹਨ, ਪਰ ਸੱਚੀ ਦੋਸਤੀ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ। ਦੋਸਤੋ, ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।